ਲਓ ਜੀ ਬਾਈ, ਲੱਗਿਆ ਹੁਣ ਖੋਆ ਰਲਣ ਗਜਰੇਲੇ, ਨਾ, ਬਰਫੀ 'ਚ।
ਗਜਰੇਲਾ ਜੀ, ਗਾਜਰ ਪਾਕ ਹੈ ਜੀ।
ਗਾਜਰ ਪਾਕ ਹੈ।
ਆਹ ਗਜਰੇਲਾ ਇੱਧਰ ਪਿਆ ਜੀ, ਆਹ ਦੇਖੋ।
ਨਹੀਂ, ਆਹ ਤਾਂ ਗਜਰੇਲਾ, ਆਹ ਤਾਂ ਬਰਫੀ ਵਾਲਾ ਮਟੀਰੀਅਲ ਆ।
ਹਾਂ ਜੀ, ਹਾਂ ਜੀ।
ਇਹਦੀ ਲੱਗਣੀ ਆ ਬਰਫੀ। ਢੱਕਣ ਆਪਾਂ ਨੇ ਲਿਆਂਦੇ, ਢੱਕਣਾਂ ਦੇ ਉੱਪਰ ਹੁਣ ਬਰਫੀ ਕਹਿੰਦੇ ਪੱਥ ਦੇਣੀ, ਫਿਰ ਸਵੇਰੇ ਚਾਕੂ ਨਾਲ ਕੱਟ ਲੈਣੀ। ਲਓ ਜੀ, ਪੈ ਰਿਹਾ ਖੋਆ, ਘਰ ਦਾ ਖੋਆ, ਘਰ ਦੀਆਂ ਗਾਜਰਾਂ। ਘਰ ਦੀ ਜਿਹੜੀ ਚੀਜ਼ ਬਣੀ ਵੀ ਆ, ਉਹ ਅਲੱਗੇ ਹੁੰਦੀ।
ਹਾਂਜੀ, ਹਾਂਜੀ।
ਲਓ ਜੀ ਭਾਈ, ਬਣ ਗਈ ਬਰਫੀ। ਸਾਰਾ ਹੁਣ ਹੋ ਜਾਣਾ ਇਹਦੇ ਚ ਮਿਕਸ। ਮਿਕਸ ਹੋ ਕੇ ਫਿਰ ਬਣਨੀ ਬਰਫੀ। ਵੈਸੇ ਮੈਂ ਕਹਿੰਦਾ ਬਈ ਜਿੱਦਾਂ ਆਪਾਂ ਜੇ ਜਦੇ ਗਰਮ ਗਰਮ ਰਲਾਉਂਦੇ ਤਾਂ
ਫਿਰ ਉਹ ਡੈਸ਼ ਨਹੀਂ ਬਣਨੀ ਤੀ।
ਅੱਛਾ।
ਹਾਂਜੀ।
ਪਰਾਤ ਤਾਂ ਲਿਆਂਦੀ ਮੰਮੀ।
ਨਹੀਂ, ਪਰਾਤ ਆ ਗਈ ਇਹ ਦੇਖੋ।
ਅੱਛਾ, ਖੋਆ ਉਹ ਕੱਢਣੇ ਨੂੰ ਕਹਿੰਦੇ ਹੋਣੇ ਆ।
ਪਰਾਤ ਮੈਂ, ਇਹਦਾ ਮੈਂ ਚਮਚਾ ਨਹੀਂ ਰੱਖਣੇ, ਮਾਤਰਾ ਰੱਖ ਲੂੰਗਾ। ਇਹ ਗਜਰੇਲਾ ਨਾ ਇਹ, ਜਾਂ ਕੋਈ ਡੱਬਾ, ਜਾਂ ਕੋਈ ਹੈ ਢੋਲ।
ਉਹ ਐਂ ਕਰੋ, ਆਹ ਸੌਦਿਆਂ ਵਾਲੇ ਡੱਬੇ ਵਿਹਲੇ ਕਰ ਲਓ ਯਾਰ, ਉਹ।
ਪਤੀਲਾ, ਪਤੀਲੇ ਮਾਰਾਂ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਹ ਪਿੱਛੇ ਉਹ ਪਲਾਸਟਿਕ ਵਾਲੇ ਡੱਬੇ ਪਏ ਆ।
ਬਸ, ਬਸ, ਰਹਿਣ ਦਿਓ।
ਉਹ ਤਾਂ ਉਹੀ ਵਿਹਲਾ ਕਰ ਲੈਣਾ ਮੰਮੀ, ਉਹਨੂੰ ਇਹ ਧੋ ਲੈਣਾ, ਕੋਈ ਨਹੀਂ।
ਪਲਾਸਟਿਕ ਵਾਲੇ ਨਹੀਂ, ਖਰਾਬ ਹੋ ਜੂ, ਰਹਿਣ ਨਹੀਂ।
ਹਾਂ, ਕਾਹਤੇ?
ਚੰਗਾ ਨੀ ਲੱਗਣਾ, ਸਟੀਲ ਦੇ ਭਾਂਡੇ ਵਿੱਚ ਬਣੇ ਜਿਹੜੇ ਆ ਜਾਂ ਸਿਲਵਰ ਦੇ।
ਅੱਛਾ। ਲਓ ਜੀ ਭਾਈ, ਬਰਫੀ ਥੱਪ ਹੋ ਰਹੀ ਆ। ਇਹ ਹੁਣ ਚੱਕ ਕੇ ਇਦਾਂ ਹੀ ਢੱਕਣ ਪਰ ਰੱਖ ਦੇਣੀ ਹੈ। ਹਟਦਾ ਨਹੀਂ ਹੁਣ, ਕਹਿ ਦੇਖੀ ਚੱਲ ਬਸ ਕਰਕੇ। ਦਓ ਬਿੱਟੂ ਨੂੰ ਰੋਟੀ। ਆਹ ਹਲਵਾਈ ਸਾਹਿਬ ਨੇ ਦੇਖ ਲਓ, ਕੰਮ ਆਪਣਾ ਭਾਈ ਨਿਬੇੜਤਾ। ਕਹਿੰਦਾ ਵੀ ਮੈਂ ਇਕੱਲੇ ਨੇ ਕਰਨਾ, ਮੈਨੂੰ ਆਰਾਮ ਨਾਲ ਲੱਗਿਆ ਰਹਿਣ ਦੇ। ਹਾਂ, ਹੁਣ ਬਣਾ ਦੇਣੀ ਬਰਫੀ ਲੈ 1 ਮਿੰਟ ਦੇ ਵਿੱਚ। ਇਹ ਕਿੰਨੇ ਕਿਲੋ ਹੋਊਗੀ ਜੀ ਇਹ?
ਇਹ ਹੈਗੀ ਆ ਜੀ ਘੱਟੋ ਘੱਟ 10 ਕਿਲੋ ਹੈ ਜੀ।
10 ਕਿਲੋ?
ਹਾਂ ਜੀ।
ਠੀਕ ਆ। ਵਾਹ ਜੀ ਵਾਹ, ਆ ਗਿਆ ਪਾਣੀ। ਪਾਣੀ ਕਿਆ ਕਰਨਾ ਹੁਣ?
ਪਾਣੀ ਮਾ ਆਹ ਡੱਬੇ ਪਾਉਣੇ ਆ ਜੀ, ਦਾਲ ਪਾਉਣੀ ਜੀ ਮੈਂ, ਰਾਜਮਾਂਹ ਪਾਣੇ ਆ।
ਅੱਛਾ, ਭਿਉਣੀ ਆ ਦਾਲ।
ਦਾਲ ਭਿਉਣੀ ਹੈ ਜੀ, ਰਾਜਮਾਂਹ।
ਫਿਰ ਪਾਣੀ ਪਾਪਾ ਜੀ ਤੁਸੀਂ ਤਾਂ ਫੁੱਲ ਭਰ ਲਿਆ ਏ।
ਚਲੋ ਕੋਈ ਨਹੀਂ।
ਘੱਟ ਕਰ ਦੋ।
ਉਹ ਗੋਭੀ ਐਵੇਂ ਵਿੱਚ ਸੁੱਟ ਦੋ, ਬਾਲਟੀ ਨਾ ਸੁੱਟ ਦੋ।
ਆ ਗੋਭੀ 'ਚ ਸੁੱਟ ਦੋ, ਉਹ ਵੀ ਧੋਣੀ ਓ ਆ। ਇੱਧਰ ਹੀ ਸੁੱਟ ਦੋ। ਆਹੋ।
ਜ਼ਿਆਦਾ ਤੁਹਾਨੂੰ ਕਿਸੇ ਨੂੰ ਦਿੰਦੇ। ਬਸ। ਪਰ ਸਾਰਾ ਬਾਬਾ ਮਿਲਿਆ।
ਅੱਧੀ ਅੱਧੇ ਕਰ ਦੋ ਦੋਹੇ ਬਾਲਟੀਆਂ, ਉਹ ਵੀ ਕਰ ਦੋ ਅੱਧੀ।
ਇੱਕ ਬਾਲਟੀ ਸਾਰੀ ਖਾਲੀ ਕਰ ਦੋ।
ਇੱਕ ਖਾਲੀ ਉਹ ਕਰ ਦੋ।
ਹਾਂ, ਲਓ ਜੀ।
ਹਾਂ, ਹੁਣ ਥੱਪ ਹੋਣੀ ਆ ਬਰਫੀ।
ਇਹ ਇੱਥੇ ਰੱਖ, ਇਹ ਹਾਂ, ਹੁਣ ਬਣੀ ਨਾ ਗੱਲ। ਲੈ ਭਾਈ, ਆ ਇਦਾਂ ਥੱਪ ਹੁੰਦੀ ਬਰਫੀ ਗਜਰੇਲੇ ਵਾਲੀ।
ਦੇਖ ਲੈ ਕਿਆ ਬਣਦਾ।
ਹੁਣ ਆਏ ਨਾ ਹੱਥ ਨੂੰ ਨਹੀਂ ਲੱਗੂਗੀ ਇਹ, ਲਫਾਫਾ ਤਾਂ ਚੜਾਇਆ। ਬਣਾਤੀ ਗੱਲ।
ਪੀਸ ਕੱਟ ਹੋਣੇ।
ਪੀਸ ਸਵੇਰੇ ਕੱਟ ਹੋਣੇ ਵਾ ਭਾਈ। ਸਵੇਰ ਤੱਕ ਇਹਨੇ ਮਾੜਾ ਸੈੱਟ ਜਿਹਾ ਹੋ ਜਾਣਾ।
ਸੈੱਟ ਹੋ ਜਾਣਾ, ਫਿਰ ਪੀਸ ਕੱਟ ਹੋਣੇ।
ਫੇਰ ਪੀਸ ਕੱਟ ਹੋਣੇ ਇਹਦੇ।
ਇਹਦੇ ਮੈਂ ਘੀ ਪਾਇਆ ਵਾ, ਜੰਮ ਜਾਣਾ ਘੀ ਨੇ।
ਘੀ ਨੇ ਜੰਮ ਜਾਣਾ, ਹਾਂ, ਜਿਹੜਾ ਘੀ ਪਿਆ ਵਾ ਵਿੱਚ। ਘੀ ਕਿੰਨਾ ਪਾਇਆ ਇਹਦੇ ਮਾ ਆਪਾਂ?
ਕਿਲੋ।
ਕਿਲੋ ਘੀ।
ਪਾਇਆ ਵਾ, ਮੈਂ ਡਾਲਡਾ ਵੀ ਪਾਇਆ ਵਾ।
ਅੱਛਾ। ਲਓ ਜੀ ਭਾਈ, ਬਰਫੀ ਬਣ ਗਈ।
ਦੇਸੀ ਘੀ ਸਵਾਦ ਵਾਸਤੇ ਹੈ, ਡਾਲਡਾ ਤਾਕਤ ਵਾਸਤੇ ਵੀ ਇਹਨੂੰ ਮਤਲਬ ਜਮਾਉਣ ਵਾਸਤੇ ਹੈ।
ਇਹਨੂੰ ਜਮਾਉਣ ਵਾਸਤੇ ਆ।
ਹਾਂ ਜੀ, ਦੇਸੀ ਘੀ ਸਵਾਦ ਵਾਸਤੇ ਹੁੰਦਾ ਹੈ।
ਹਾਂ, ਦੇਖ ਲਓ ਭਾਈ, ਇਹ ਮਤਲਬ ਹਰੇਕ ਚੀਜ਼ ਦਾ ਖਿਆਲ ਰੱਖਣਾ ਪੈਂਦਾ। ਆਹ ਡਲੀਆਂ ਜਿਹੀਆਂ ਭੰਨ ਲੈਣੀਆਂ ਦੀਆਂ, ਇਹ ਤਾਂ ਕਿਸੇ ਨੂੰ ਬਰਫੀ ਦੇ ਪੀਸ ਮਾ ਨਿਰਾ ਹੀ ਖੋਆ ਹੀ ਆ ਜਾਣਾ।
ਹਾਂ ਜੀ, ਹਾਂ ਜੀ, ਫਿਰ।
ਹੈਂ?
ਉਹ ਇਹੀ ਤਾਂ ਸਵਾਦ ਹੈ ਜੀ।
ਆਹੀ ਤਾਂ ਸਵਾਦ ਆ।
ਹਾਂ ਜੀ, ਹਾਂ ਜੀ, ਕਿਸੇ ਨੂੰ ਕਹਿਣਾ ਸੋਨਾ ਨਿਕਲਿਆ, ਕਿਸੇ ਨੂੰ ਚਾਂਦੀ, ਕਿਸੇ ਨੂੰ ਪਿੱਤਲ, ਕਿਸੇ ਨੂੰ ਲੋਹਾ।
ਹਾਂ, ਕਿਸੇ ਨੂੰ ਸੋਨਾ ਮਿਲ ਜਾਣਾ, ਕਿਸੇ ਨੂੰ ਚਾਂਦੀ।
ਹਾਂ, ਠੀਕ ਆ। ਨਹੀਂ, ਇਹਨਾਂ ਨੂੰ ਤਾਂ ਮੈਂ ਕਹਿੰਦਾ ਭੰਨ ਲਓ ਥੋੜੀਆਂ ਥੋੜੀਆਂ, ਜ਼ਿਆਦਾ ਬੜੀਆਂ ਡਲੀਆਂ।
ਕੋਈ ਪਿੱਤਲ ਚੱਕਣ ਵਾਲੀ ਨਾ ਰਹਿ ਜਾਵੇ।
ਆ ਥੋੜਾ, ਹਾਂ, ਹਾਂ, ਇਹ ਥੋੜੀਆਂ ਅਜੇ ਵੀ ਜ਼ਿਆਦਾ ਹੀ ਆ ਇਹ।
ਕੋਈ ਨੀ, ਕੋਈ ਨੀ, ਕੋਈ ਨੀ, ਬਸ। ਹੋਰ ਮਾਲ ਤਾਂ ਕੋਈ ਗੱਲ ਨਹੀਂ।
ਹਾਂ, ਉਹਦੇ ਚ ਜਿਹੜੀਆਂ ਪਈਆਂ ਨਾ।
ਸਰਦਾਰ ਜੀ, ਇਹੋ ਜਿਹੀ ਜਗ੍ਹਾ ਰੱਖ ਦਿਓ, ਹਾਂ, ਜਿੱਥੇ ਚੂਹੇ ਚਾਹੇ ਨਾ ਹੋਣ।
ਹਾਂ।
ਚੂਹੇ ਮਤਲਬ ਦੋ ਲੱਤਾਂ ਵਾਲੇ ਵੀ ਫਿਰਦੇ ਰਹਿੰਦੇ ਆ ਵੈਸੇ।
ਹਾਂ ਜੀ।
ਉਹਦਾ ਵੀ ਖਿਆਲ ਰੱਖਿਓ।
<laughs>
ਚੂਹੇ, ਉਹ ਚੂਹੇ ਥੋੜੇ ਕੁ, ਹਾਂ, ਕਰਦੇ ਨੇ।
ਹਾਂ, ਉਹ ਤੇਜ਼ ਹੁੰਦੇ ਆ।
ਉਹ ਤੇਜ਼ ਹੁੰਦੇ, ਦੋ ਲੱਤਾਂ ਵਾਲੇ ਚੂਹੇ ਫਿਰਦੇ, ਚਾਰ ਵਾਲੇ ਤਾਂ ਆਮ ਹੀ ਫਿਰਦੇ ਨੇ।
ਹਾਂ, ਦੋ ਵਾਲੇ ਵੀ ਕਈ ਵਾਰ ਕੰਮ ਖਰਾਬ ਕਰ ਦਿੰਦੇ ਦੋ ਵਾਲੇ ਵੀ।
ਥੋੜੀ ਕੁ ਕਰ ਦਿੰਦੇ। ਛੇਤੀ ਖਰਾਬ ਕਰ ਦਿੰਦੇ ਕੰਮ ਨੂੰ।
ਹਾਂ।
ਧਿਆਨ ਰੱਖਿਓ।
ਇਹ ਵੀ ਗੱਲ ਠੀਕ ਆ।
ਅੰਦਰ ਰੱਖ ਕੇ।
ਸਹੀ ਗੱਲ ਆ।
ਲਓ ਜੀ ਭਾਈ, ਬਣ ਗਈ ਗੱਲ।
ਲਓ ਜੀ।
ਆਹ ਤਾਂ ਏਦਾਂ ਹੀ ਖੁਰਦਲਾ ਜਿਹਾ ਹੀ ਰਹਿ ਗਿਆ। ਹਾਂ।
ਕੋਈ ਨਹੀਂ, ਸਵੇਰੇ ਫੇਰ ਹੱਥ ਮਾਰਨਾ ਮੈਂ।
ਬਸ ਠੀਕ ਆ। ਲਓ ਜੀ ਭਾਈ, ਇੱਕ ਤਾਂ ਹੋ ਗਿਆ ਆਪਣਾ ਬਰਫੀ ਵਾਲਾ ਢੱਕਣ ਕੰਪਲੀਟ, ਤੇ ਦੂਜੇ ਢੱਕਣ ਤੇ ਹੁਣ ਲੱਗਣ ਲੱਗੀ ਆ। ਹਾਂਜੀ, ਬਰਫੀ ਆ ਰਹੀ ਆ, ਬਰਫੀ।
ਪਾਣੀ ਆਉਂਦਾ। ਮੈਨੂੰ ਆਏਂ ਦੱਸੋ ਹੁਣ ਇੱਕ ਮਿੰਟ, ਤੁਸੀਂ ਫ੍ਰੀ ਹੋ ਗਏ?
ਮੈਂ ਹੁਣ ਹਾਂ।
ਭੱਠੀ ਰਹਿੰਦੀ ਤੁਹਾਡੀ ਮੰਨ ਲਓ। ਉਸ ਤੋਂ ਇਲਾਵਾ?
ਉਸ ਤੋਂ ਇਲਾਵਾ ਤਾਂ ਚੱਲ ਹੁਣ ਫਿਲਹਾਲ ਤਾਂ ਫ੍ਰੀ ਹੀ ਆ, ਕਿਆ ਗੱਲ?
ਆਪਾਂ ਭੁਗਤਾ ਆਈਏ ਮਾੜਾ ਜਿਹਾ।
ਚੱਲ ਚੱਲਦੇ ਆਂ, ਕੋਈ ਨਹੀਂ।
ਹਾਂ, ਮੈਂ ਵੀ ਕਹਿਨੀ ਆ ਵੀ ਫਿਰ ਸ਼ਾਮ ਨੂੰ ਉਹਨਾਂ ਨੇ ਵੀ ਆ ਜਾਣਾ ਟੈਂਟ ਵਾਲਿਆਂ ਨੇ, ਆਪਾਂ ਨੇ ਆ ਕੇ ਵੀਡੀਓ ਵੀ ਬਣਾਉਣੀ ਹੈ।
ਟੈਂਟ ਵਾਲਿਆਂ ਨੇ ਆਹੋ, ਪਰ ਉਹਨਾਂ ਨੇ ਫਿਰ ਹੁਣੇ ਲਾ ਜਾਣਾ ਟੈਂਟ।
ਤਾਂ ਹੀ ਤਾਂ ਮੈਂ ਕਹਿਨੀ ਆ ਵੀ ਫਟਾਫਟ ਕਰ ਆਈਏ।
ਚੱਲ ਕੋਈ ਨਹੀਂ, ਚੱਲਦੇ ਆ।
ਅੰਕਲ ਜੀ, ਥੋੜਾ ਜਿਹਾ ਦੇ ਸਕਦੇ ਹੋ?
ਖਾ ਲਾ।
ਅਸੀਂ ਭੋਗ ਲਵਾਉਣਾ ਜੀ ਸਵੇਰ ਨੂੰ।
ਹਾਂ, ਇਹ ਵੀ।
ਪਹਿਲੇ ਭੋਗ ਜੂਠਾ ਕਰਨ ਬੈਠ ਗਏ, ਦੱਸੋ, ਘਰ ਦੇ ਮੈਂਬਰ ਖਰਾਬ ਕੰਮ ਕਰਦੇ ਆ, ਬਾਹਰ ਦੇ ਤਾਂ ਬਾਅਦ ਮੈਂ ਕਰਨਾ ਆ ਕੇ।
ਇਹ ਤਾਂ ਹੈ।
ਤੁਸੀਂ ਕਹਿੰਦੇ ਨਹਿਲੇ ਦਹਿਲਾ
ਤੁਸੀਂ ਇੰਨੀ ਸਵਾਦ ਬਣਾਈ ਆ, ਫਿਰ ਤੁਸੀਂ ਖੁਸ਼ਬੂ ਕਾਹਤੇ ਠਾਲੀ ਆ?
ਹਾਂ, ਇਲਜ਼ਾਮ ਤਾਂ ਬਾਈ ਲੱਗ ਨਹੀਂ, ਜਿੱਦਾਂ ਹੁਣ ਤੁਸੀਂ ਕਹਿੰਦੇ ਤੇ ਵੀ ਖੈਰਾਬਾਦ ਤੱਕ ਕਹਿੰਦੇ ਖੁਸ਼ਬੂ ਆਉਣ ਲਾ ਦੂੰਗਾ ਸਮਾਨ ਦੀ।
ਪਾਣੀ ਆਉਂਦਾ ਹੈ।
ਹਾਂ ਜੀ, ਹਾਂ।
ਫਿਰ ਇਹ ਤਾਂ ਹੁਣ ਤੁਹਾਡਾ ਕਸੂਰ ਆ, ਫਿਰ ਤੁਸੀਂ ਇੰਨੀ ਸਵਾਦ ਖੁਸ਼ਬੂ ਕਾਹਤੇ ਠਾਲੀ?
ਫਿਰ ਤੁਸੀਂ ਇੰਨਾ ਹੁਣ ਨਾ ਦਿਲ ਨੂੰ ਥੋੜਾ ਜਿਹਾ ਉਹ ਰੱਖੋ।
ਹਾਂ, ਕੰਟਰੋਲ ਰੱਖੋ।
ਕੰਟਰੋਲ ਰੱਖੋ ਥੋੜ੍ਹਾ ਜਿਹਾ।
ਕੱਲ ਤੱਕ।
ਓਹੋ, ਇੰਨਾ ਕੁ।
ਸੰਤੋਖ ਸਭ ਤੋਂ ਬੜੀ ਚੀਜ਼ ਹੈ।
ਹਾਂ, ਲੈ ਐਂ ਕਰ, ਮੇਰੀ ਗੱਲ ਸੁਣ, ਪਾ ਦੇ ਬੜੇ ਵਡੇਰਿਆਂ ਦਾ ਉੱਪਰ ਮਾੜੇ। ਹਾਂ, ਲੈ ਜਾ, ਲੈ ਜਾ।
ਕੋਈ ਚੱਕਰ ਨਹੀਂ।
ਕੋਈ ਨਹੀਂ, ਥੋੜੀ ਜਿਹੀ ਰੱਖ ਦੋ, ਕੋਈ ਨਹੀਂ, ਬੜੇ ਵਡੇਰਿਆਂ ਦਾ, ਬੜੇ ਵਡੇਰਿਆਂ ਦੇ ਨਾਮ ਦਾ ਪਾ ਦਈਏ।
ਵੀ ਥੱਲੇ ਵੀ ਨਾ ਖਿੰਡੇ।
ਹਾਂ ਹਾਂ, ਬਸ ਬੜੇ ਵਡੇਰਿਆਂ ਨੂੰ ਖੁਸ਼ ਰੱਖੀਦਾ।
ਆਹੋ।
ਠੀਕ ਨੀ?
ਉਹ ਕੰਮ ਮੈਨੂੰ ਕਹਿੰਦਾ ਭੋਗ ਲੱਗਿਆ ਨਹੀਂ ਹੈਗਾ।
ਹਾਂ।
ਉਹਦਾ ਬਾਬੇ ਦਾ ਪਤਾ ਨਹੀਂ ਬੂਆ ਦਾ ਭੋਗ ਦਾ। ਹੈ ਰੋਟੀਆਂ ਪਹਿਲੇ ਖਾਣ ਬੈਠ ਗਏ।
ਅੱਛਾ।
ਮੈਂ ਕਿਹਾ ਇੱਥੇ ਇੱਕ ਨੂੰ ਹੁਣ ਇੱਥੇ ਪਤਾ ਨਹੀਂ ਕਿੰਨੇ ਕੁ ਦੇਵੀ ਦੇਵਤਿਆਂ ਨੂੰ ਭੋਗ ਲੱਗਣਾ ਇਹ।
ਹਾਂ।
ਯਾਰ ਅਰਦਾਸ ਦੇ ਵਿੱਚ ਨਾ ਕਿੰਨੇ ਦੇਵੀ ਦੇਵਤੇ ਨਾਂ ਆਉਂਦਾ, ਦੇਖ ਲਓ।
ਬਿਲਕੁਲ, ਬਿਲਕੁਲ, ਇਹ ਤਾਂ ਹੈ।
ਫਿਰ ਆਪਾਂ ਲੋਕ ਸਮਝਦੇ ਕੁਛ ਗੱਲ ਨੂੰ ਹੈ ਨਹੀਂ।
ਹਾਂ।
ਸਾਡਾ ਜਿਹੜਾ ਸਮਾਜ ਹੈ ਨਾ ਇਹ, ਹਾਂ, ਇਹ ਸਿਰਫ ਖਾਣੇ ਵੱਲ ਨੂੰ ਤੁਰ ਪਿਆ।
ਹਾਂ।
ਮਾਲਕ ਦਾ ਨਾਮ ਲੈਣਾ ਤਾਂ ਇਹਨਾਂ ਨੇ ਖਤਮ ਕਰ ਦਿਆ।
ਖਤਮ ਕਰਤਾ।
ਭੁੱਲ ਗਏ।
ਭੁੱਲ ਗਏ ਲੋਕ ਰੱਬ ਨੂੰ।
ਰੱਬ ਨੂੰ।
ਪਰ ਜਦ ਫਿਰ ਰੱਬ ਦਿਖਾਉਂਦਾ ਨਾ ਹੱਥ,
ਫਿਰ ਪਤਾ ਲੱਗਦਾ, ਫਿਰ ਦੇਖਿਆ ਨਾ, ਫਿਰ ਭਾਦੋ ਦੇ ਮਹੀਨੇ ਵੀ ਹੜ੍ਹ ਆ ਜਾਂਦੇ ਫਿਰ।
ਹਾਂ।
ਸੋਚ ਲਓ।
ਗੱਲ ਆਹ ਏ।
ਫਿਰ
ਜਦ ਫਿਰ ਰੱਬ ਦਿਖਾਉਂਦਾ ਹੱਥ ਵੀ ਹਾਂ, ਫਿਰ ਯਾਦ ਕਰਦਾ ਬੰਦਾ।
ਹਾਂ।
ਠੀਕ ਨੀ?
ਇੰਨੇ ਲੋਕ ਸਮਝਦੇ ਗੱਲ ਨੂੰ ਵੀ ਇਹ ਰੱਬ ਕਾਹਦੇ ਵਾਸਤੇ ਹੈ।
ਰੱਬ ਤੇ ਤਾਂ ਡਰਨਾ ਚਾਹੀਦਾ ਭਾਈ ਹਰ ਟਾਈਮ।
ਹਾਂ।
ਡਰ ਕੇ ਚੱਲਣਾ ਚਾਹੀਦਾ।
ਡਰ ਕੇ ਰਹੋ, ਉਹਦਾ ਨਾਮ ਲੈਂਦੇ ਰਹੋ।
ਹਾਂ, ਉਹਨੂੰ ਕਦੇ ਨਾ ਭੁੱਲੋ।
ਪਹਿਲੇ ਮਾਲਕ ਜ਼ਰੂਰੀ ਹੈ।
ਹਾਂ।
ਬਾਅਦ ਵਿੱਚ ਪੇਟ ਨੂੰ ਆਪਣੀ ਉਹ।
ਹਾਂ, ਬਿਲਕੁਲ, ਬਿਲਕੁਲ।
ਹਾਂ। ਅੱਗੇ ਸਰਦਾਰ ਜੀ ਮਾਲਕ ਨਾ, ਇੰਨੇ ਲੋਕ ਅਖੰਡ ਪਾਠ ਕਰਾਇਆ ਕਰਦੇ ਤੇ। ਹੁਣ ਵਿਆਹ ਬਾਅਦ ਵਿੱਚ ਰੱਖਦੇ, ਪਹਿਲਾਂ ਦਾਰੂ ਆ ਜਾਂਦੀ ਘਰਾਂ।
ਇਹ ਵੀ ਗੱਲ ਆ।
ਮੈਨੂੰ ਆਏਂ ਦੱਸਿਓ, ਇਹਦੇ ਚ ਕਾਜੂ ਕੁਜੂ ਪਾ ਲਏ ਨਾ ਅੰਕਲ ਜੀ?
ਹਾਂ, ਇਹ ਪਾਏ ਹੋਏ ਆ।
ਸਾਰਾ ਕੁਝ ਕਰ ਲਿਆ, ਸਾਰਾ।
ਆਹ ਦੇਖੋ, ਆਹ ਦੇਖੋ, ਆਹ ਦੇਖੋ।
ਮੇਰੇ ਮੂੰਹ 'ਚ ਪਾਣੀ ਆਈ ਜਾਂਦਾ, ਰਹਿਣ ਦਿਓ।
ਕਾਜੂ ਪਾਏ ਹੋਏ ਦੇਖ ਲਓ।
ਕਾਜੂ ਇਹਦੇ 'ਚ ਟੋਟਾ ਪਿਆ ਨਾ, ਤਾਂ ਨਹੀਂ ਦਿਖਦੇ। ਟੋਟਾ ਪਾਇਆ ਕਾਜੂ ਦਾ।
ਟੋਟੇ ਦਾ ਮਤਲਬ ਕੀ ਹੁੰਦਾ?
ਟੋਟੇ ਦਾ ਮਤਲਬ ਤੋੜੇ ਵੇ ਕਾਜੂ ਹੁੰਦੇ।
ਅੱਛਾ, ਉਹਨੂੰ ਟੋਟਾ ਵਗੈਰਾ ਕਹਿੰਦੇ ਆ।
ਹਾਂ। ਲਓ ਜੀ, ਬਣ ਗਈ ਬਰਫੀ। ਇਹਨੂੰ ਕਹਿੰਦੇ ਬਰਫੀ। ਮੁੱਲ ਦੀ ਲੈ ਆਂਦੇ ਪਾਪਾ ਜੀ, ਉਹ ਗੱਲ ਥੋੜੀ ਤੀ ਬਣਨੀ। ਹਾਂ, ਜਿਹੜੀ ਆਪਣੀ ਘਰ ਦੀ ਚੀਜ਼ ਦੀ ਗੱਲਬਾਤ ਬਣਦੀ ਆ। ਹੈਂ?
ਤੇ ਆਹ ਵਾਲਾ ਹੋ ਗਿਆ ਜੀ ਆਪਣਾ ਗਜਰੇਲਾ ਜਿਹੜਾ ਆਪਾਂ ਨੇ ਮਿੱਠੇ ਵਿੱਚ ਕਰਿਆ ਏ। ਮੈਂ ਹਲਵਾਈ ਸਾਹਿਬ ਨੂੰ ਕਹੀ ਜਾਂਦਾ ਵੀ ਮੈਨੂੰ ਇਹ ਘੱਟ ਲੱਗਦਾ ਏ।
ਘੱਟ ਨਹੀਂ ਹੈਗਾ ਜੀ ਇਹ।
ਹਾਂ।
ਜੇ ਤਾਂ ਖਾਣੇ ਨੂੰ ਫਿਰ ਤਾਂ ਘੱਟ ਹੈ ਨਹੀਂ, ਜੇ ਲੈ ਆਉਣੇ ਤੇ ਫਿਰ ਇਹ ਸਾਰਾ।
ਨਹੀਂ, ਲਿਜਾਉਣੇ ਵਾਲਾ ਤਾਂ ਚਲੋ ਕੋਈ ਕੰਮ ਨਹੀਂ, ਪਰ ਆਏਂ ਨਾ ਕਿਤੇ ਬੇਇੱਜ਼ਤੀ ਜੀ ਵਾਲਾ ਥਾਂ ਹੋ ਜਾਵੇ।
ਨਹੀਂ ਹੋਊਗਾ, ਬਿਲਕੁਲ ਨਹੀਂ ਹੋਊਗਾ।
ਹਾਂ, ਨਹੀਂ ਨਹੀਂ, ਚੱਕਵੇਂ ਦਾ ਯਾਰ ਪਾਪਾ ਜੀ ਕਿਹਨੇ ਲਿਜਾਣਾ, ਪਰ ਆਏਂ ਆ ਵੀ ਕਿਤੇ ਖਾਣ ਨੂੰ ਵੀ ਨਾ ਮੈਨੂੰ ਘੱਟ ਲੱਗਦਾ, ਕਿਤੇ ਉਹੀ ਕੰਮ ਨਾ ਹੋ ਜਾਵੇ ਕਿਤੇ ਦੇਖ।
ਜਿਹੜੀਆਂ ਜਾਮਣਾਂ ਹੋਈਆਂ ਮਾੜੀ ਮੋਟੀਆਂ ਬਾਅਦ ਮੈਂ ਡੋਂਗਾ ਭਰ ਕੇ ਰੱਖ ਦੂੰਗੇ।
ਹਾਂ, ਅੱਛਾ, ਮਤਲਬ ਸੋਚਿਆ ਵਾ ਵੀ ਜੇ ਘਟ ਗਿਆ ਫੇਰ ਹੱਲ ਹੈਗਾ।
ਜੇ ਰੌਲਾ ਪੈਂਦਾ ਦਿਖਦਾ।
ਹਾਂ। ਜੇ ਰੌਲਾ ਪੈਂਦਾ।
ਜੇ ਚੁੱਪ ਚਪੀਤੇ ਕੰਮ ਚੱਲ।
ਜੇ ਤੁਹਾਡੇ ਹੁੰਦੇ ਚੀਜ਼ ਘਟ ਜਾਵੇ, ਹਾਂ, ਫੇਰ ਤਾਂ ਕੋਈ ਗੱਲ ਨਹੀਂ ਬਣੀ ਯਾਰ।
ਘਟ ਨਹੀਂ ਸਕਦੀ ਹੈਗੀ।
ਹੈਂ, ਗੱਲ ਪਤਾ ਕਿਆ ਏ, ਪੂਰੇ ਵਰਲਡ 'ਚ ਵੀਡੀਓ ਜਾਣੀ ਆ, ਫੇਰ ਇਹ ਹੱਦ ਸਾਡੀ ਨਹੀਂ ਆ ਕੱਲਿਆਂ ਦੀ, ਫੇਰ ਤੁਹਾਡੀ ਵੀ ਹੋਣੀ ਆ ਨਾਲ। ਹਾਂ, ਵੀ ਭਾਈ ਹਲਵਾਈ ਸਾਹਿਬ ਇੰਨੇ ਐਕਸਪੀਰੀਅੰਸ ਵਾਲੇ ਬੰਦੇ ਬੁਲਾਏ ਆ। ਹਾਂ, ਵੀ ਭਾਈ ਚੀਜ਼ ਫੇਰ ਵੀ ਘਟ ਗਈ, ਹੈਂ, ਫੇਰ ਤਾਂ ਕੰਮ ਖਰਾਬ ਹੋ ਜੂ। ਤੇ ਇੱਧਰ ਭਾਈ ਗੋਭੀ ਆ ਜੀ ਕੱਟੀ ਹੋਈ, ਇਹ ਪਕੌੜਿਆਂ ਵਾਸਤੇ ਮਟੀਰੀਅਲ ਕੱਟ ਹੋ ਰਿਹਾ ਤੇ ਵਿੱਚੇ ਕੁਛ ਸਬਜ਼ੀ ਵਾਸਤੇ ਕੱਟ ਹੋ ਜਾਣੀ, ਹਨਾ। ਜਾਂ ਪਿਆਜ਼ ਪਿਊਜ਼ ਹਲਵਾਈ ਸਾਹਿਬ ਨੇ ਐਨ ਓਕੇ ਕਰਤਾ ਬਾਈ ਕੰਮ। ਇੱਕ ਗੱਲ ਆ ਭਾਈ, ਦੇਖ ਲਓ, ਕੱਲੇ ਬੰਦੇ ਵਾਸਤੇ ਪ੍ਰੋਗਰਾਮ ਭੁਗਤਾਣਾ ਹੈ ਔਖਾ, ਪਰ ਹਿੰਮਤ ਚਾਹੀਦੀ, ਹੈਨਾ? ਕਿਆ ਜੀ?
ਪੱਤੀ।
ਹਾਂ।
ਪੱਤੀ।
ਪੱਤੀ ਇੱਥੇ ਹੀ ਰੱਖੀ ਆ, ਆਹ ਚੱਕੋ ਨਾ ਪਰਾਤ ਜੀ।
ਇੱਥੇ ਤੇ ਲੱਗਦੀ ਏ, ਪਰਾਤ ਜੀ ਦੇ ਥੱਲੇ ਹੋਣੀ।
ਆਹ ਦੱਸ, ਆਹ ਵੀ ਚੱਕੋ।
ਆਹ ਤੱਕੜੀ ਥੱਲੇ ਹੋਣੀ, ਤੱਕੜੀ ਥੱਲੇ।
ਆ ਪਈ ਆ, ਆ ਦੇ, ਆ ਦੇ।
ਹੈਗੀ?
ਹਾਂ, ਆ ਕੋਨੇ ਥੱਲੇ।
ਹਾਂ, ਆਹ ਪਈ ਆ ਪੱਤੀ। ਲਓ ਜੀ ਭਾਈ। ਪੱਤੀ ਹੁਣ ਕਿਆ ਕਰਨੀ ਆ?
ਦੇਖੋ, ਤੁਹਾਡੇ ਸਾਹਮਣੇ ਆ ਜਾਣਾ ਹੁਣ।
ਕੋਈ ਨਵਾਂ ਜਾਦੂ ਦਿਖਾਣਾ? ਅੱਛਾ, ਉਹ ਸਾਫ਼ ਕਰਨੀ ਆ ਕੜਾਹੀ, ਸਮਝ ਗਿਆ ਮੈਂ। ਲਓ ਜੀ ਭਾਈ, ਦਾਲਾਂ ਦੂਲਾਂ ਭਿਉਂਤੀਆਂ। ਕੱਲ੍ਹ ਦੀ ਤਿਆਰੀ ਕਹਿੰਦੇ ਅੱਜ ਆਪਾਂ ਨੇ ਰੈਡੀ ਕਰਕੇ ਰੱਖਣਾ ਕੰਮ। ਪਾਪਾ ਜੀ, ਆਹ ਯਾਰ ਅੰਦਰ ਰੱਖਣਾ ਤਾਂ, ਚਲੋ ਕੋਈ ਨਹੀਂ, ਮੈਂ ਹੀ ਰੱਖਦਾ ਇਹਨੂੰ।
ਬਾਹਰ ਰੱਖ ਲੈਂਦੇ।
ਉਹੀ ਕੰਮ ਕਿਆ ਹੋ ਜਾਣਾ ਫਿਰ?
ਫਿਰ ਬਈ ਮੈਂ ਰੌਲਾ ਪਾਈ ਜਾਣਾ ਵੀ ਸਮਾਨ ਤਾਂ ਮੇਰੇ ਕੋਲ ਤਾਂ ਆਇਆ ਨਹੀਂ ਹੈਗਾ। ਹੈਂ ਜੀ, ਹੁਣ ਸਮਾਨ ਤਾਂ ਹੋਊਗਾ ਪਰਾਂ ਰੱਖਿਆ ਜੀ।
ਹਾਂ।
ਹਾਂ।
ਦੀਦੀ, ਸਪੈਸ਼ਲ ਹਲਵਾਈ ਸਾਹਿਬ, ਇੱਕ ਗੱਲ ਹੋਰ ਆ ਜੀ, ਮੇਰੇ ਹੁਣ ਨਾ ਭਾਣਜਾ ਗਿਆ ਹੋਇਆ ਕੈਨੇਡਾ।
ਠੀਕ, ਠੀਕ।
ਭਾਣਜੇ ਦਾ ਅਸੀਂ ਕਰਨਾ ਵਿਆਹ ਸਾਲ 2 ਸਾਲ ਤੱਕ।
ਕੋਈ ਚੱਕਰ ਨਹੀਂ।
ਤੁਹਾਨੂੰ ਸਾਈ ਹੁਣੇ ਫੜਾ ਦੇਣੀ ਜੇ ਪ੍ਰੋਗਰਾਮ ਵਧੀਆ ਭੁਗਤਿਆ। ਆਹ ਖੜੀ ਆ ਭੈਣ ਮੇਰੀ ਸਾਹਮਣੇ।
ਠੀਕ ਹੈ ਜੀ।
ਠੀਕ ਹੈ, ਨਾਲੇ ਜ਼ਿਆਦਾ ਦੂਰ ਨਹੀਂ, ਝੱਲੀਆਂ ਹੀ ਆ, ਮਾਹਲਾਂ ਝੱਲੀਆਂ ਹੀ।
ਕੋਈ ਚੱਕਰ ਨਹੀਂ।
ਹਾਂ, ਝੱਲੀਆਂ ਤੁਸੀਂ ਕਿਹਦੇ ਕਿਹਦੇ ਪ੍ਰੋਗਰਾਮ ਭੁਗਤਾਇਆ ਪਹਿਲਾਂ ਅੱਜ ਤੱਕ?
ਝੱਲੀਆਂ 'ਚ ਤਾਂ ਮੈਂ ਇੱਕ ਦੋ ਹੀ ਕੰਮ ਕਰੇ ਹੋਣੇ ਬਸ।
ਹਾਂ, ਕਿਹਦੇ?
ਮੇਰੇ ਇੰਨਾ ਯਾਦ ਨਹੀਂ ਹੈਗਾ।
ਨਹੀਂ, ਜਦ ਇੱਕ ਤੁਸੀਂ ਕਹਾਣੀ ਜੀ ਸੁਣਾਉਂਦੇ ਤੇ ਮਾਹਲਾਂ ਵਾਲਿਆਂ ਦੇ ਵਿਆਹ ਨੂੰ।
ਹਾਂ, ਹਾਂ।
ਵੀ ਕਹਿੰਦੇ ਮੈਂ ਗਿਆ ਤਾਂ ਖੇਤਾਂ ਨੂੰ, ਕਹਿੰਦੇ ਜੀ ਹਲਵਾਈ ਭੱਜ ਗਿਆ। ਰੌਲਾ।
ਉਹ ਝੱਲੀਆਂ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਹਾਂ, ਉਹ ਬੜੀਆਂ ਝੱਲੀਆਂ ਦੀ?
ਹਾਂ, ਝੱਲੀਆਂ ਜੀ, ਬਾਲ ਸੰਡੇ ਵਾਲੀ ਝੱਲੀਆਂ।
ਅੱਛਾ, ਉਹ ਬੜੀਆਂ ਝੱਲੀਆਂ ਦੀ ਗੱਲ ਆ।
ਉਹ ਲੈਣ ਮੈਂ ਚੀਨੀ ਦੀ ਬੋਰੀ ਰੱਖਤੀ।
ਹਾਂ।
ਕਹਿੰਦੇ ਲੈ ਹਲਵਾਈ ਉਹ ਕਰ ਲੈ।
ਹਾਂ।
ਮੈਂ ਕਿਸੇ ਬੰਦੇ ਨਾਲ ਦੇ ਕਹਿ ਕੇ ਚਲੇ ਗਿਆ, ਮੈਂ ਕਿਹਾ ਯਾਰ ਮੈਂ ਮਾੜਾ ਬਾਹਰ ਘੁੰਮ ਕੇ ਆਇਆ, ਮੈਂ ਕਿਹਾ, ਗੌਰ ਰੱਖੀਂ।
ਹਾਂ। ਹਾਂ।
ਉਹ ਆਣ ਕੇ ਇੱਕ ਨਾਈ ਨੇ ਰੌਲਾ ਪਾ ਤਾ ਉੱਥੇ।
ਹਾਂ।
ਕਹਿੰਦਾ ਤੁਹਾਡਾ ਹਲਵਾਈ ਭੱਜ ਗਿਆ, ਤੁਹਾਡਾ ਹਲਵਾਈ ਭੱਜ ਗਿਆ, ਕਹਿੰਦਾ।
ਅੱਛਾ।
ਉਹ ਕਹਿੰਦਾ ਚੀਨੀ ਦੀ ਬੋਰੀ ਦੇ ਕੇ ਭੱਜ ਗਿਆ।
ਅੱਛਾ।
ਉਹ ਕਹਿੰਦੇ ਹਲਵਾਈ ਨੇ ਇੰਨੀਆਂ ਪਤਾ ਨਹੀਂ ਕਿੰਨੀਆਂ ਕੁ ਬੋਰੀਆਂ ਉਹ ਕਰਤੀਆਂ ਹੋਣੀਆਂ।
ਭੁਗਤਾਤੀਆਂ ਅੱਜ ਤੱਕ।
ਫਿਰ ਕਹਿੰਦਾ ਇੱਕ ਬੋਰੀ ਹੈ, ਕਹਿੰਦਾ ਯਾਰ।
ਹਾਂ।
ਕਹਿੰਦਾ ਸਾਡਾ ਹਲਵਾਈ ਭੱਜਣਾ ਹੈ ਨਹੀਂ, ਹੈ ਨਾ।
ਹਾਂ।
ਤੂੰ ਗਲਤ ਉਹ ਕਰਦਾ।
ਹਾਂ, ਵੀ ਤੈਂ ਜੱਜਮੈਂਟ ਗਲਤ ਲਾ ਲਈ।
ਗਲਤ ਲਾ ਲਈ।
ਹਾਂ, ਵੀ ਹੈ ਨਹੀਂ ਭੱਜਣੇ ਵਾਲਾ।
ਮਾਸਟਰਾਂ ਦਾ ਕੰਮ ਕਰਕੇ ਆਇਆ ਮੈਂ।
ਹਾਂ।
ਠੇਕੇਦਾਰਾਂ ਦਾ ਕੰਮ ਕਰਕੇ ਆਇਆ ਮੈਂ।
ਹਾਂ।
ਹਾਂ ਜੀ।
ਆ ਮਾਸਟਰਾਂ ਦੇ ਤਾਂ, ਹਾਂ, ਉਹ ਤਾਂ ਮੈਂ ਜਾਣਦਾ, ਹਾਂ, ਹਾਂ, ਹਾਂ।
ਉਹਨਾਂ ਦੀ ਉਹ ਹੈ।
ਠੀਕ ਆ।
ਉਹਦਾ ਜਵਾਈ ਉੱਥੇ ਰਹਿੰਦਾ, ਉਹਦੀ ਕੁੜੀ ਵਿਆਹੀ ਹੋਈ ਮਾਸਟਰਾਂ ਦੀ।
ਹਾਂ, ਹਾਂ, ਹਾਂ।
ਹਾਂ।
ਠੀਕ ਆ।
ਤੇ ਇੱਕ ਉਹ ਠੇਕੇਦਾਰ ਨੇ ਜਿਹੜੇ ਦਾਰੂ ਦੇ ਠੇਕੇ ਲੈਂਦੇ ਪਹਿਲਾਂ। ਉਹਨਾਂ ਦੇ ਕੰਮ ਕਰਕੇ ਆਇਆ।
ਠੀਕ ਆ।
ਤੇ ਬੱਗੇ ਹੋਣਾਂ ਦੇ।
ਹਾਂ।
ਹਾਂ ਜੀ, ਤੇ ਉਹ ਇੱਕ ਲਾਲੀ ਹੋਣਾਂ ਦੇ।
ਠੀਕ ਆ।
ਮੈਂ 4-5 ਦਿਨ ਕੰਮ ਕਰਿਆ।
ਅੱਛਾ।
ਮਾਲਕ ਨੇ ਸਾਡੀ ਇੰਨੀ ਸੇਵਾ ਕਰੀ ਉਹਨਾਂ ਨੇ ਨਾ।
ਹਾਂ।
ਮੈਂ ਕਹਿੰਦਾ ਅਸੀਂ ਕਹਿੰਦੇ ਹੁੰਦੇ ਵੀ ਜੇ ਬੰਦਾ ਸੇਵਾਦਾਰ ਹੁੰਦਾ ਉਹਨੂੰ ਅਸੀਂ ਫਿਰ ਦੁਨੀਆ ਭਰ 'ਚ ਵੀ ਦੱਸਦੇ ਨੇ ਵੀ ਹਾਂ ਵੀ ਇਹ ਬੰਦੇ ਇੰਨੇ ਸੇਵਾਦਾਰ ਬੰਦੇ ਵਿਚਾਰੇ।
ਹਾਂ।
ਸਾਨੂੰ ਕਿਤੇ ਪਰੌਂਠੇ ਖਿਲਾਏ।
ਲੈ।
ਚਾਹ, ਉਹ ਸਾਗ ਬਣਾ ਕੇ ਖਿਲਾਇਆ ਮੱਕੀ ਰੋਟੀ ਨਾਲ।
ਹਾਂ।
ਮੇਥੇ ਵਾਲੀਆਂ ਰੋਟੀਆਂ ਖਿਲਾਈਆਂ, ਤਿੰਨ ਦਿਨ ਉਹਨਾਂ ਨੇ ਤਿੰਨ ਤਿੰਨ ਆਈਟਮਾਂ ਖਿਲਾਈਆਂ ਬਣਾ ਕੇ ਸਾਨੂੰ ਉਹਨਾਂ ਨੇ।
ਹਾਂ, ਫਿਰ ਹੁਣ ਤੁਹਾਨੂੰ ਸਾਗ ਖਿਲਾ ਦਈਏ ਫਿਰ?
ਨਾ, ਕੋਈ ਨਹੀਂ ਜੀ।
ਹਾਂ, ਦੇਖ ਲਓ।
ਆਪਾਂ ਥੋੜ੍ਹੀ ਜਿਹੀ ਦਾਲ ਖਾ ਕੇ, ਰੋਟੀ ਖਾ ਕੇ ਖੁਸ਼ ਹੋ ਗਏ।
ਹਾਂ।
ਹਾਂ ਜੀ।
ਕੋਈ ਨਹੀਂ, ਅੱਜ ਸਾਗ ਬਣਾ ਲੈਂਦੇ ਆ।
ਆ ਲਓ ਜੀ, ਆ ਚੱਕੋ ਜੀ, ਲੈ ਜਾਓ ਜੀ।
ਠੀਕ ਆ ਜੀ।
ਲਓ ਜੀ, ਆਹ ਕੱਢ ਦਿੰਦੇ ਫਿਰ ਮੈਂ ਵੀ।
ਆਹ ਵੀ ਖੋਆ ਵੀ ਹੁਣ ਕੱਢ ਦੋ ਨਾ, ਆਹ ਗਜਰੇਲਾ ਵੀ ਤੇ ਆਹੀ ਆਹ ਰੱਖ ਦੋ ਪਾਪਾ ਜੀ ਅੰਦਰੇ। ਕਿੱਥੇ ਰੱਖੀ ਦੂਈ ਬਰਫੀ?
ਆਹ ਬਾਲਟੀ ਦੇ ਅੰਦਰ।
ਹਾਂ, ਉੱਥੇ।
ਚੂਹੇ ਨਾ ਖਰਾਬ ਕਰੋ।
ਨਹੀਂ, ਨਹੀਂ, ਚੂਹੇ ਤਾਂ ਚੱਲ ਅੰਦਰ ਤਾਂ ਹੈ ਨਹੀਂ।
ਕਿਆ ਪਤਾ ਦੋ ਲੱਤਾਂ ਵਾਲਾ ਵੀ ਆ ਜਾਵੇ।
<laughs> ਦੋ ਲੱਤਾਂ।
ਡਰ ਕੇ ਰਿਹਾ ਕਰੋ।
ਆਹੋ, ਠੀਕ ਨੀ ਗੱਲ। ਤੇ ਇਹਨੂੰ ਹੁਣ ਆਪਾਂ ਕੱਢੂਗੇ। ਅੱਛਾ, ਕੌਲੀ ਨਾਲ ਕੱਢ ਦੇਣੀ ਹੈ।
ਬਾਈ ਭੱਠੀਆਂ ਇਹੋ ਜਿਹੀਆਂ ਬਣਾਈਆਂ ਵੀਆਂ ਹਲਵਾਈ ਸਾਹਿਬ ਨੇ, ਹਿੱਲਦੀ ਨਹੀਂ ਭੱਠੀ, ਚਾਹੇ 2 ਕੁਇੰਟਲ ਵਜਨ ਹੋਵੇ ਉੱਪਰ। ਅਜੇ ਇਹ ਤਾਂ ਭਾਈ ਰਿਸ਼ਤੇਦਾਰਾਂ ਜੋਗਾ ਹੀ ਆ।
ਮੈਂ ਤਾਂ ਚੀਨੀ ਲੈਣ ਆਈ ਆ।
ਉਹ ਨਹੀਂ ਨਹੀਂ, ਖੋਆ ਇਹ ਨਹੀਂ ਮਿਲਣਾ, ਗਜਰੇਲਾ ਨਹੀਂ ਭਾਈ ਮਿਲਣਾ।
ਨਾ ਭਾਈ, ਮੈਂ ਤਾਂ ਚੀਨੀ ਲੈਣ ਆਈ ਆ।
ਮੈਂ ਕਿਹਾ ਪਤਾ ਨਹੀਂ ਡੱਬਾ ਜਿਹਾ ਚੱਕੀ ਜਾਂਦੀ ਦੀਦੀ, ਗਜਰੇਲੇ ਨੂੰ ਆ ਗਈ। ਹੈਂ?
ਜੇ ਅਸੀਂ ਖਾਣਾ ਸੀ ਅੰਦਰ ਤੇ ਚੱਕ ਕੇ ਖਾ ਲੈਣਾ।
ਇੱਕ ਗੱਲ ਆ ਬਾਈ, ਮੈਨੂੰ ਲੱਗਦਾ ਖੋਆ ਆਪਣਾ ਆਹ ਘਟ ਜਾਣਾ ਗਜਰੇਲਾ।
ਨਹੀਂ, ਨਹੀਂ, ਘਟਦਾ ਨਹੀਂ ਹੈਗੇ।
ਹਾਂ।
ਦੇਖੋ, ਜਿਹੜਾ ਬੰਦਾ ਉੱਥੇ ਆਪਣੇ ਹੱਥ ਨਾਲ ਪਾਊਗਾ, ਫਿਰ ਤਾਂ ਨਹੀਂ ਘਟ ਸਕਦਾ ਹੈਗਾ। ਜੇ ਹੱਥ ਬਗਾਨਾ ਹੈ, ਫਿਰ ਸਭ ਨੂੰ ਮਾਲ ਬਗਾਨਾ।
ਹਾਂ, ਠੀਕ ਆ। ਇਹਦੇ ਪਾ ਫਿਰ ਡਿਊਟੀ ਲਾਉਣੀ ਪੈਣੀ ਇੱਕ ਬੰਦੇ ਦੀ।
ਹਾਂ ਜੀ, ਹਾਂ, ਔਰ ਵੇਟਰ ਨੂੰ ਉੱਥੇ ਕਹਿਣਾ ਪੈਣਾ ਟੈਂਟ ਨੂੰ।
ਹਾਂ।
ਭਾਈ, ਇਹ ਤੁਹਾਡੀ ਜ਼ਿੰਮੇਵਾਰੀ ਹੈ ਇਹ।
ਹਾਂ।
ਵੀ ਮੁੱਕਣਾ ਨਹੀਂ ਚਾਹੀਦਾ ਹੈਗਾ ਇਹ।
ਬਿਲਕੁਲ, ਬਿਲਕੁਲ, ਹਾਂ।
ਹਾਂ।
ਚੱਲ ਫਿਰ ਕੋਈ ਨਹੀਂ, ਕਰਦੇ ਆ ਇਹਦਾ ਵੀ।
ਹਾਂ, ਉਹ ਕੜਛੀ ਨਾਲ ਪਾ ਪਾ ਕੇ ਦਊਗਾ ਉਹ।
ਹਾਂ, ਆਹ ਹਿਸਾਬ ਦਾ ਮਿੱਠੇ ਦੇ ਤੌਰ ਪਰ ਖਿਲਾਣਾ ਆਪਾਂ ਤਾਂ ਇਹ, ਠੀਕ ਆ ਨਾ? ਚੱਲ ਨਹੀਂ, ਗੁਲਾਬ ਜਾਮਣਾ ਵੀ ਲਿਆਵਾਂਗੇ।
ਉੱਥੇ ਪਤਾ ਕਿਆ ਹੋਇਆ ਤਾਂ ਆਪਣਾ ਝੱਲੀਆਂ, ਐਡੀ ਬੜੀ ਟੈਂਕੀ ਭਰੀ ਵੀ ਨਾ ਪਾਲਕ ਪਨੀਰ ਦੀ, ਉਹ ਗਾਇਬ ਕਰ ਗਈ ਉਹ।
ਲੈ।
ਤੁਹਾਨੂੰ ਪਤਾ ਕੌਣ ਗਾਇਬ ਕਰਕੇ ਗਈ ਹੈ? ਜਿਹੜੀ ਉਹਨਾਂ ਦੀ ਉਹ ਫੈਨ ਰੱਖੀ ਹੋਈ ਸੀ। ਚਾਚੀ।
ਅੱਛਾ।
ਚਾਚੀ ਭਾਬੀ, ਅੱਛਾ।
ਚਲੋ ਆਪਾਂ
ਹਾਂ। ਨਹੀਂ, ਨਹੀਂ, ਇਹ ਕੰਮ ਨਹੀਂ ਕਰਨਾ ਚਾਹੀਦਾ ਇਨਸਾਨ ਨੂੰ, ਜੇ ਬੰਦਾ ਘਰ ਹੋ ਕੇ ਵੀ ਘਰ ਦੀ ਚੋਰੀ ਕਰਨਾ। ਹੈਂ ਜੀ, ਹਰਾ ਸਾਲੇ ਬੇਇੱਜ਼ਤੀ ਹੋਈ ਨਹੀਂ ਫਿਰ।
ਹਾਂ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਕਿਸੇ ਨੂੰ ਵੀਡੀਓ 'ਚ ਮਾੜਾ ਚੰਗਾ ਨਹੀਂ ਕਹਿ ਸਕਦੇ।
ਹਾਂ।
ਹਨਾ?
ਇੱਕ ਤਰ੍ਹਾਂ ਉਹ ਡੀਜੇ ਵਾਲੇ ਨੇ ਮੈਨੂੰ ਇੱਕ ਗੱਲ ਹੋਰ ਕਹੀ ਹੈ, ਮੈਂ ਉਹਦੀ ਗੱਲ ਚੱਕ ਲੈਣੀ ਹੈ ਫਿਰ। ਹੈਂ, ਕੱਲ੍ਹ ਨੂੰ ਬੰਦੇ ਨੂੰ ਉਹ ਨਾ ਹੋਵੇ ਕਿ ਸਾਡਾ ਜੱਟ ਭਾਈ ਆ ਉਹ ਡੀਜੇ ਵਾਲਾ। ਹਾਂ। ਮੈਂ ਹੈ ਹੋਰ ਕਾਸਟ ਦਾ ਬੰਦਾ ਹੈ। ਫਿਰ ਮੇਰੀ ਵੀ ਵੈਲਿਊ ਉਨੀ ਓ ਹੈ। ਹਾਂ। ਰੋਪੜ ਜ਼ਿਲ੍ਹਾ ਸੈਣੀ ਸਮਾਜ ਸਾਡਾ ਹੀ ਸਾਰਾ ਹੁਣ।
ਹਾਂ। ਕਿਆ ਕਹਿੰਦਾ, ਕਿਆ ਕਹਿੰਦਾ ਸੈਣੀ, ਉਹਦੇ ਵਾਲਾ?
ਚੋਰ ਦੱਸਦਾ ਉਹ।
ਕੌਣ?
ਸਰਦਾਰ ਨੂੰ ਫੋਨ ਕਰਕੇ, ਉਹ ਚੋਰ ਆ ਗਏ ਕਹਿੰਦਾ।
ਅੱਛਾ।
ਦੱਸੋ ਵੀ ਇਹਦਾ ਕਿ ਜੇ ਹੁਣ ਮੈਂ ਚੋਰ ਸਮਾਨ ਚੱਕਣਾ ਚੱਕਣਾ। ਤੁਹਾਨੂੰ ਸਾਫ਼ ਕਹਿ ਦੇਣਾ, ਹੁਣ ਤੁਹਾਨੂੰ ਵੀ ਜੇ ਨਾ ਸਮਾਨ ਚੱਕਿਆ ਨਾ ਮੈਨੂੰ, ਹਾਂ, ਕਹਿ ਨਹੀਂ ਆ ਕਿ ਮੁੜ ਕੇ ਵੀ। ਸਾਲਾ ਸੈਣੀ ਚੋਰ ਹੀ ਕਹੂੰਗਾ ਤੁਹਾਨੂੰ।
ਉਹ ਮਖੌਲ ਕਰਦਾ ਉਹ।
ਉਹ ਚੱਕ ਲੈਣੀ ਹੈ। ਹਾਂ। ਯੂਨਿਟਾਂ ਚੱਕ ਲਈਆਂ ਦੋ।
ਅੱਛਾ।
ਬਸ, ਰੁਪਈਆ 1000 ਰੁਪਏ ਨੂੰ ਹੱਥ ਲਾ ਦੂੰਗਾ ਤੁਹਾਨੂੰ ਮੈਂ।
ਠੀਕ ਆ।
ਹਾਂ, 1000-1500 ਰੁਪਏ ਵਿਕ ਜਾਣੀ ਆ। ਹਾਂ। ਮੈਂ ਦੋ ਯੂਨਿਟਾਂ ਚੱਕ ਲੈਣੀਆਂ ਉਹਦੇ ਬਸ। ਹਾਂ, ਉਹਨੂੰ ਲਾ ਦੂੰਗਾ ਹੱਥ।
ਹਾਂ।
ਉਹਨੂੰ ਕਹਿਣਾ ਹਟਾ ਦੂੰਗਾ ਚੋਰ।
ਵੀ ਹਾਂ, ਚੋਰ ਫੇਰ ਬਣ ਕੇ ਦਿਖਾਊਂਗਾ ਕਿ?
ਚੋਰ ਬਣ ਕੇ ਦਿਖਾਊਂਗਾ ਉਹਨੂੰ।
ਹਾਂ।
ਉੱਥੇ ਨੇ ਹੈ ਨਹੀਂ ਕਹਿੰਦਾ ਚੋਰ। ਹਾਂ। ਕਹਿੰਦਾ ਫਿਰ ਚੋਰ ਬਣ ਕੇ ਦਿਖਾ ਦਿੰਦੇ ਫਿਰ ਉਹਨਾਂ ਨੂੰ।
ਹਾਂ।
ਆ ਲਓ ਜੀ।
ਨਾ, ਨਾ, ਠੀਕ ਆ। ਤੇ ਲਓ ਜੀ, ਗਜਰੇਲਾ ਵੀ ਆਪਣਾ ਹੋ ਗਿਆ ਓਕੇ।
ਹਾਂ, ਚੱਕੋ ਜੀ।
ਹੁਣ ਆਹ ਮਿੱਠਾ ਮੁੱਠਾ ਸਾਰਾ ਕੁਝ ਚੱਕ ਦਈਏ ਉਰੇ ਤੇ?
ਹਾਂ, ਚੀਨੀ ਦਾ ਸਾਈਡ ਤੇ ਰੱਖ ਦਿੰਦੇ ਆਪਾਂ, ਚਾਹਾਂ ਪਾਉਂਗੇ ਸਵੇਰ ਨੂੰ।
ਅੱਛਾ, ਠੀਕ ਆ। ਸਵੇਰੇ ਆਪਾਂ ਨੂੰ ਹੁਣ ਕਿੰਨਾ ਦੁੱਧ ਚਾਹੀਦਾ?
ਸਵੇਰੇ ਦੁੱਧ ਚਾਹੀਦਾ ਚਾਹ ਵਾਸਤੇ 10 ਕਿਲੋ ਮੈਸਾਂ ਦਾ।
ਠੀਕ ਆ।
ਹੈਂ ਜੀ? ਸ਼ਾਮ ਨੂੰ ਦੁੱਧ ਚਾਹੀਦਾ ਦਹੀਂ ਵਾਸਤੇ।
15 ਕਿਲੋ।
15 ਕਿਲੋ।
ਠੀਕ ਆ।
ਜੇ ਦਹੀਂ ਲੈਣਾ ਤਾਂ ਦੱਸੋ। ਜੇ ਦੁੱਧ ਉਹ ਕਰਨਾ ਤਾਂ ਦੱਸੋ। ਬਸ।
ਠੀਕ ਆ।
ਆਪਣਾ ਇਹ ਪਨੀਰ ਸਾਨੂੰ 10 ਕਿਲੋ ਲਿਖਾਇਆ ਵਾ।
ਤੇ ਪਨੀਰ ਪਨੂਰ? ਉਹ ਹੈਗਾ ਉਹਦੇ 'ਚ, ਹਨਾ?
ਹਾਂ, ਲਿਸਟ ਮਾ ਤੁਹਾਨੂੰ ਲਿਖਾਇਆ।
ਉਹ ਵੀ ਮੈਂ ਕਹਿੰਦਾ ਹੁਣੇ ਲਿਆਵਾਂ ਯਾਰ।
ਹਾਂ, ਹਾਂ, ਦੁੱਧ ਪਨੀਰ ਲਿਆ ਕੇ ਰੱਖੋ, 5 ਕਿਲੋ ਮਟਰ ਦਾਣਾ ਲਿਆ ਕੇ ਰੱਖੋ।
ਹਾਂ।
ਨਹੀਂ, ਚੌਲ ਲੈ ਕੇ ਆਓ ਬਸ ਉਹਦੇ 10 ਕਿਲੋ ਜੀ।
ਚੌਲ ਰਹਿੰਦੇ ਹਜੇ, ਹਾਂ।
ਇੰਡੀਆ ਗੇਟ ਦੀ ਥੈਲੀ ਲੈ ਕੇ ਆਉਣੀ ਆ ਯਾਦ ਨਾਲ। ਤੇ ਨਾਲੇ ਬੇਸਣ ਬਦਲ ਕੇ ਲਿਆਓ, ਉਹਨੂੰ ਕਿਹੜਾ ਬੇਸਣ ਮੈਂ
ਬੇਸਣ ਦਾ ਵੀ ਕਰਦੇ ਆ ਯਾਰ ਹੱਲ। ਚਲੋ ਭਾਈ, ਬੇਸਣ ਦਾ ਚੱਕਰ ਪੈ ਗਿਆ। ਹਲਵਾਈ ਸਾਹਿਬ ਕਹਿੰਦੇ ਵੀ ਆਹ ਵਾਲੀ ਕੰਪਨੀ ਦਾ ਨਹੀਂ ਮੈਂ ਵਰਤਣਾ, ਰਾਜਧਾਨੀ ਦਾ। ਹੁਣ ਪਤਾ ਨਹੀਂ ਭਾਈ ਇਹਨਾਂ ਦਾ ਹੋ ਸਕਦਾ ਕੋਈ ਸਿਸਟਮ।
ਨਹੀਂ, ਨਹੀਂ, ਆਪਣਾ ਕੋਈ ਹੱਲ ਨਹੀਂ ਹੈਗਾ।
ਹਾਂ।
ਇਹ ਚੀਜ਼ ਦਾ ਨਹੀਂ, ਆਪਾਂ ਨੂੰ ਉਹ ਨਹੀਂ ਹੈਗੀ।
ਅੱਛਾ।
ਇਹਦੇ ਉਲਾਂਭੇ ਆ ਗਏ ਮੈਨੂੰ ਬਹੁਤ ਜਮਾਂ ਦੇ। ਇਹਦਾ ਪਕੌੜਾ ਟੇਸਟੀ ਨਹੀਂ ਬਣਦਾ ਹੈਗਾ।
ਅੱਛਾ।
ਇਹ ਬੀਕਾਨੇਰੀ ਬੇਸਣ ਹੋਰ ਕੰਮ ਵਾਸਤੇ ਆਉਂਦਾ ਹੈ। ਹਾਂ।
ਚੱਲ ਕੋਈ ਨਹੀਂ ਫਿਰ।
ਲੋਕ ਜਾਂਦੇ ਪੁੱਠੇ ਪਾਸੇ ਨੂੰ।
ਕੋਈ ਨਹੀਂ ਫਿਰ, ਹੋਰ ਲੈ ਆਉਂਦੇ ਆ, ਹੋਰ ਲੈ ਆਉਂਦੇ ਆ।
ਆ ਚੱਕੋ ਭਰਾ ਤਾਂ।
ਚਲੋ, ਹੁਣ ਚੱਕ ਲਈਏ ਜੀ ਸਮਾਨ ਸਮੂਨ।
ਸਮਾਨ ਚੱਕ ਲੈ ਜੀ, ਅਗਲੋਂ ਟਰਾਲੀਆਂ ਭਰ ਭਰ ਕੇ।
ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।